ਪਾਣੀ ਇੰਨਾ ਤਾਂ ਤੈਨੂੰ ਕਦੇ ਕਦੇ ਆਏ ਨਹੀਂ, ਕੋਈ ਡਰ ਨਹੀਂ ਲੱਗਦਾ ਕਦੇ?
ਕੋਈ ਫਰਕ ਨਹੀਂ।
ਕਿਉਂ?
ਪਾਣੀ ਦੋ ਹਜ਼ਾਰ ਤੇਈ ਚ ਵੀ ਤਾਂ ਆਇਆ ਹੀ ਸੀ ਤੇ ਹੁਣ ਵੀ ਆ ਗਿਆ।
ਹੁਣ ਪੜ੍ਹਦੀ ਹੁੰਨੀ ਆ ਕਿ ਘਰੇ ਕੰਮ ਕਰਾਉਣੀ ਆ?
ਨਹੀਂ, ਪੜ੍ਹਦੀ ਆ, ਨਾਲ ਮੰਮੀ ਨਾਲ ਵੀ ਹੈਲਪ ਕਰਾਈਦੀ ਆ ਤੇ ਕੰਮ ਵੀ ਘਰ ਦਾ ਕਰੀਦਾ ਵਾ ਤੇ ਪੜ੍ਹੀਦਾ ਵੀ ਆ। ਆਨਲਾਈਨ ਕਲਾਸਾਂ ਲੱਗਦੀਆਂ ਉੱਦਾਂ।
ਅੱਛਾ, ਆਨਲਾਈਨ ਪੜ੍ਹ ਲੈਂਦੇ ਹੋ ਮੋਬਾਈਲ ਤੇ?
ਹਾਂਜੀ। ਹਾਂਜੀ, ਫੋਨ ਤੇ ਮੇਰਾ ਭਰਾ ਦੇਖਣ ਲਈ ਦਿੰਦਾ ਨਹੀਂ, ਉਹ ਸਿਰਫ ਕੰਮ ਕਰਨ ਲਈ ਦਿੰਦਾ। ਕਹਿੰਦਾ ਕੁੜੀਆਂ ਦੀਆਂ ਅੱਖਾਂ ਨਿਕਲ ਜਾਊਗੀਆਂ, ਤੁਸੀਂ ਨਿਗਾਹ ਘੱਟ ਜਾਊਗੀ। ਮੈਂ ਕਿਹਾ ਨਹੀਂ ਕੋਈ ਨਾ, ਚੱਲ ਤੂੰ ਮੈਨੂੰ ਕੰਮ ਲਈ ਦੇ ਦੇ, ਇੰਨਾ ਹੀ ਵਾਧੂ ਸ਼ੁਕਰ ਤੇਰਾ।
ਤੁਸੀਂ ਦੋਨੇ, ਤੂੰ ਆਦੇ ਚਾਚੇ ਨਾਲ ਕੰਮ ਕਰਾਉਣ ਜਾਇਆ ਕਰੇ ਤਾਂ ਸਾਰਾ ਦਿਨ ਕੰਮ ਕਰਾਈ ਜਾਂਦਾ ਉੱਥੇ, ਲੋਕਾਂ ਦੀ ਸੇਵਾ ਕਰ।
ਉਹ ਉੱਥੇ ਤਾਂ ਕਰਾਉਂਦਾ ਸੇਵਾ ਤਾਂ ਕਰਦਾ, ਵਾਧੂ ਕਰਦਾ ਸੇਵਾ। ਸੌਂਦਾ ਤਾਂ ਇੱਕ ਘੰਟਾ ਜਾਂ ਅੱਧਾ ਘੰਟਾ ਸੌਣਾ ਵਾ, ਸਾਰੀ ਦਿਹਾੜੀ ਸੇਵਾ 'ਚ ਲੱਗਦਾ ਵਾ। ਸੇਵਾ ਬਹੁਤ ਕਰਦਾ ਚਾਚਾ ਮੇਰਾ।
ਕਿੰਨੇ ਵਜੇ ਉੱਠਦਾ ਬਾਈ?
ਬਾਈ ਜੀ, ਮੈਂ ਸੌਂਦਾ ਨਹੀਂ।
ਸੌਂਦਾ ਹੀ ਨਹੀਂ?
ਨਹੀਂ ਜੀ, ਮੈਂ ਵੱਧ ਤੋਂ ਵੱਧ ਹੀ ਕੀਤਾ ਵੀ ਤਿੰਨ ਤੇ ਸਾਢੇ ਤਿੰਨ ਵਜੇ ਸੌਣਾ ਤੇ ਸਾਢੇ ਚਾਰ ਵਜੇ ਮੈਂ ਉੱਠ ਪੈਣਾ। ਫਿਰ ਸਾਢੇ ਚਾਰ ਉੱਠ ਕੇ ਚਾਹ ਪਾਣੀ ਬਣਾਉਣਾ ਤੇ ਜਿਹੜੇ ਟੈਂਟ ਲੱਗੇ ਆਪਣੇ ਭੈਣ ਭਰਾ ਟਰਾਲੀਆਂ ਲੈ ਕੇ ਰਾਸ਼ਨ ਦੀਆਂ ਆਏ ਆ, ਉਹਨਾਂ ਚਾਹ ਪਾਣੀ ਪਿਆ ਕੇ ਆਉਣਾ ਪਹਿਲਾਂ ਜਾ ਕੇ।
ਝੋਨਾ ਕਿੰਨਾ ਡੁੱਬਿਆ ਤੇਰਾ ਬਾਈ?
ਝੋਨਾ ਮੇਰਾ ਡੁੱਬਿਆ ਵੀ ਪੰਦਰਾਂ ਕਿੱਲੇ।
ਪੰਦਰਾਂ ਕਿੱਲੇ ਝੋਨਾ ਡੁੱਬ ਗਿਆ ਜਮਾਂ, ਬਚਣ ਦੀ ਕੋਈ ਆਸ ਹੈਗੀ ਉਹਦੀ?
ਨਹੀਂ, ਕੋਈ ਆਸ ਨਹੀਂ।
ਮਨ ਨਹੀਂ ਦੁਖੀ ਹੋਇਆ ਜਦੋਂ ਆਹ ਪਾਣੀ?
ਨਹੀਂ, ਕੋਈ ਮਨ ਦੁਖੀ ਨਹੀਂ। ਹੁਣ ਸਭ ਕੀ ਜੋ ਪਰਮੇਸ਼ਰ ਨੂੰ ਚੰਗਾ ਲੱਗਾ ਉਹਨੇ ਕੀਤਾ। ਬਸ ਇਹਨੇ ਵੀ ਆ ਜੀਆ ਜੰਤ ਮਾਲ ਡੰਗਰ ਦੀ ਕਿਰਪਾ ਹੋ ਗਈ ਆ, ਸਹੀ ਸਲਾਮਤ ਆ। ਇਹ ਤੇ ਖੇਤੀਬਾੜੀ ਤਾਂ ਆਉਂਦੀ ਜਾਂਦੀ ਸੀ ਸੰਸਾਰ ਤੇ।
ਇਹ ਬੰਦਾ ਕੀ ਕਰਦਾ ਇੱਥੇ ਰਾਤ ਨੂੰ ਨਾ, ਜਿੱਥੇ ਪੋਸੀਬਲ ਹੈਗਾ ਖੰਭੇ ਨਹੀਂ ਡਿੱਗੇ ਉੱਥੇ ਉਹ ਲਾਈਟ ਛੱਡਦੇ ਆ, ਕਿਸੇ ਦੀ ਲਾਈਟ ਖਰਾਬ ਹੋ ਜੇ ਇਹ ਬੰਦਾ ਠੀਕ ਕਰ ਦਿੰਦਾ। ਕਰੰਟ ਤੋਂ ਕਿਉਂ ਇੰਨਾ ਮੋਹ ਕਿਉਂ ਆ ਕਰੰਟ ਦਾ ਇੰਨਾ?
ਮੈਂ ਜੀ ਆਪਾਂ ਨੂੰ ਤਜਰਬਾ ਹੋਇਆ ਸੀ ਜੀ ਦਾ। ਆਪਾਂ ਗਿੱਜਾ ਆਪਾਂ ਡਰੀਦਾ ਨਹੀਂ ਜੀ ਨੇ, ਜਿੰਨਾ ਚਿਰ ਦਾਣਾ ਭਾਈ ਕਰਮਾਂ 'ਚ ਉਹਨਾਂ 'ਚ ਛਕਣਾ ਨਾ ਆਪਾਂ ਦਿਨ ਦਾ ਨਾ ਰਾਤ ਦਾ, ਭਾਵੇਂ ਹੱਥ ਮਰੋੜ ਦਿੱਤਾ ਨਾ ਮਰੋੜ ਦੀਏ।
ਕਿ ਲੋਕ ਉਹ ਵੀ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਭ ਕੁਝ ਗਿਆ, ਠੀਕ ਆ, ਉਹ ਵੀ ਸੱਚ ਆ, ਸੱਚ ਆ, ਪਰ ਯਾਰ ਆ ਵੀ ਤਾਂ ਸੂਰਮੇ ਹੈਗੇ ਆ ਨਾ ਜਿਹੜੇ ਕਹਿੰਦੇ ਕੋਈ ਨਹੀਂ ਬਾਈ ਐਤਕੀ ਤਾਂ ਝੱਟ ਦੇਖਾਂਗੇ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਬਹੁਤ ਕਹਾਣੀਆਂ ਤੁਹਾਨੂੰ ਹੜ੍ਹਾਂ ਦੇ ਵਿੱਚ ਇਹੋ ਜਿਹੀਆਂ ਮਿਲਦੀਆਂ ਜਿਨ੍ਹਾਂ ਨੂੰ ਦੇਖ ਕੇ ਤੁਹਾਡਾ ਜੀ ਕਰਦਾ ਕਿ ਵਾਹ ਬਾਈ ਧੰਨ ਹੋ ਤੁਸੀਂ, ਧੰਨ ਹੋ ਤੁਹਾਡੇ ਜਿਗਰੇ। ਇਹ ਭਰਾ ਜਰਨੈਲ ਸਿੰਘ ਇੱਕ ਐਸਾ ਹੀ ਹੀਰਾ ਬੰਦਾ ਮਿਲਿਆ ਮੈਨੂੰ ਇਸੇ ਹੜ੍ਹਾਂ ਦੇ ਵਿੱਚ। ਬਾਈ ਬਾਊਪੁਰ ਚ ਰਹਿੰਦੇ ਆ, ਬਾਊਪੁਰ ਪਿੰਡ 'ਚ ਹਨਾ, ਤੇ ਬਾਈ ਦਾ ਆਪਦਾ ਝੋਨਾ ਡੁੱਬਿਆ ਹੋਇਆ ਇੱਥੇ ਕਿਉਂਕਿ ਹੜ੍ਹ ਆ ਗਏ। ਪਰ ਬਾਈ ਨੇ ਦੋ ਦੋ ਚੀਜ਼ਾਂ ਸੀ, ਇਹ ਬੰਦਾ ਕੀ ਕਰ ਸਕਦਾ ਸੀ। ਇੱਕ ਤਾਂ ਵਿਚਾਰਾ ਬਣ ਸਕਦਾ ਸੀ, ਮਦਦ ਹੋ ਜਾਂਦੀ, ਪਰ ਇਹ ਬੰਦੇ ਨੇ ਇਦੂੰ ਗਾਂਹ ਵਾਲਾ ਰਸਤਾ ਚੁਣਿਆ। ਇਹਨੇ ਕੀ ਸੋਚਿਆ ਵੀ ਨਹੀਂ, ਮੈਂ ਹੋਰ ਲੋਕਾਂ ਦੀ ਮਦਦ ਕਰਾਂ। ਬਾਈ ਤੜਕੇ ਕਿੰਨੇ ਵਜੇ ਉੱਠਦਾ ਬਾਈ?
ਬਾਈ ਜੀ ਮੈਂ ਸੌਂਦਾ ਨਹੀਂ।
ਸੌਂਦਾ ਹੀ ਨਹੀਂ?
ਨਹੀਂ ਜੀ, ਮੈਂ ਵੱਧ ਤੋਂ ਵੱਧ ਇਹ ਕੀਤਾ ਵੀ ਤਿੰਨ ਤੇ ਸਾਢੇ ਤਿੰਨ ਵਜੇ ਸੌਣਾ ਤੇ ਸਾਢੇ ਚਾਰ ਵਜੇ ਮੈਂ ਉੱਠ ਪੈਣਾ।
ਹਾਂ,
ਫਿਰ ਸਾਢੇ ਚਾਰ ਉੱਠ ਕੇ ਚਾਹ ਪਾਣੀ ਬਣਾਉਣਾ ਤੇ ਜਿਹੜੇ ਟੈਂਟ ਲੱਗੇ ਆਪਣੇ ਭੈਣ ਭਰਾ ਟਰਾਲੀਆਂ ਲੈ ਕੇ ਰਾਸ਼ਨ ਦੀਆਂ ਆਏ ਆ, ਉਹਨਾਂ ਚਾਹ ਪਾਣੀ ਪਿਆ ਕੇ ਆਉਣਾ ਪਹਿਲਾਂ ਜਾ ਕੇ। ਫਿਰ ਦੁਬਾਰੇ ਗੇੜਾ ਆਉਣਾ, ਫਿਰ ਮਹਾਂਪੁਰਖ ਪ੍ਰਸ਼ਾਦਾ ਲੈ ਕੇ ਸਾਡੇ ਆ ਜਾਂਦੇ ਜੀ, ਮੈਂ ਉਹਨਾਂ ਵਾਸਤੇ ਚਾਹ ਪਾਣੀ ਲੈ ਕੇ ਜਾਣਾ ਜੀ।
ਠੀਕ ਆ।
ਫਿਰ ਮੈਂ ਸਮਾਨ ਲੱਦ ਕੇ ਪ੍ਰਸ਼ਾਦਾ ਪਾਣੀ ਤੇ ਪਿੰਡਾਂ 'ਚ ਘਰ ਘਰ ਪਹੁੰਚਾਉਣਾ ਜੀ।
ਹੂੰ, ਠੀਕ।
ਹਾਂਜੀ, ਇਹ ਮੇਰੀ ਸੇਵਾ।
ਝੋਨਾ ਕਿੰਨਾ ਡੁੱਬਿਆ ਤੇਰਾ ਬਾਈ?
ਝੋਨਾ ਮੇਰਾ ਡੁੱਬਾ ਵੀ ਪੰਦਰਾਂ ਕਿੱਲੇ।
ਪੰਦਰਾਂ ਕਿੱਲੇ ਝੋਨਾ ਡੁੱਬ ਗਿਆ ਜਮਾਂ, ਬਚਣ ਦੀ ਕੋਈ ਆਸ ਹੈਗੀ ਉਹਦੀ?
ਨਹੀਂ, ਕੋਈ ਆਸ ਨਹੀਂ। ਗਾੜੀ ਕਣਕ ਬੀਜਣ ਦੀ ਆਸ ਨਹੀਂ ਜੀ।
ਕਿੱਥੇ ਖੇਤ ਸੀ ਤੇਰਾ ਵੀਰੇ?
ਹਾਂਜੀ, ਖੇਤ ਆਪਣੇ ਉੱਧਰ ਸੀ ਜਦੋਂ ਅਗਨਬੋਰਡ ਵਿੱਚ ਦੀ ਜਾਂਦੇ ਜੀ, ਵਿੱਚ ਦੀ ਜਾਂਦੇ ਜੀ, ਆਪਣੇ ਖੇਤ ਵਿੱਚ ਦੀ ਜਾਂਦੇ ਜੀ ਅਗਨਬੋਰਡ।
ਖੇਤ ਕਿੱਥੇ ਆ ਤੇਰਾ? ਜਿੱਥੇ ਅਗਨ ਬੋਟ ਵੀ ਦੀ ਲੰਘਦੇ ਆ।
ਹਾਂਜੀ, ਨਹੀਂ, ਕੋਈ ਮਨ ਦੁਖੀ ਨਹੀਂ।
ਮਨ ਨਹੀਂ ਦੁਖੀ ਹੋਇਆ ਜਦੋਂ ਆਹ ਪਾਣੀ ਆ?
ਹੁਣ ਸਭ ਕੀ ਜੋ ਪਰਮੇਸ਼ਰ ਨੂੰ ਚੰਗਾ ਲੱਗਾ ਉਹਨੇ ਕੀਤਾ।
ਹਾਂ
ਬਸ ਇਹਨੇ ਵੀ ਆ ਜੀਆ ਜੰਤ ਮਾਲ ਡੰਗਰ ਦੀ ਕਿਰਪਾ ਹੋ ਗਈ ਆ, ਸਹੀ ਸਲਾਮਤ ਆ। ਇਹ ਤੇ ਖੇਤੀਬਾੜੀ ਤਾਂ ਆਉਂਦੀ ਜਾਂਦੀ ਨਹੀਂ ਸੰਸਾਰ ਤੇ, ਇਹਦਾ ਸਾਨੂੰ ਕੋਈ ਫਰਕ ਨਹੀਂ। ਜੀਆ ਜੰਤ ਮਾਲ ਡੰਗਰ ਇਹ ਨਹੀਂ ਦੁਬਾਰੇ ਲੱਭਣਾ ਤੇ ਖੇਤੀਆਂ ਅੱਜ ਨਹੀਂ ਤਾਂ ਹੋਰ ਛੇਆਂ ਮਹੀਨਿਆਂ ਨੂੰ ਆ ਜਾਣਗੀਆਂ, ਹੋਰ ਸਾਲ ਬਾਅਦ ਆ ਜਾਣਗੀਆਂ।
ਹਾਂ, ਇਹ ਤਾਂ ਸਰਕਲ ਆ, ਚੱਲੀ ਜਾਣਾ।
ਇਹ ਸੜਕ ਦੁਨੀਆਂਦਾਰੀ ਚੱਲੀ ਜਾਣਾ, ਇਹ ਸੜਕ ਵੱਡ ਵਡੇਰੇ ਇੱਦਾਂ ਚੱਲੀ ਗਈ, ਗਾਂਹ ਸਾਡੀ ਪੀੜ੍ਹੀ ਵੀ ਇੱਦਾਂ ਚੱਲਦੀ ਜਾਣੀ ਹੈ ਜੀ।
ਤੂੰ ਕੀ ਕੰਮ ਕਰਦੇ ਹੋ, ਖੇਤੀਬਾੜੀ ਕਿ ਇਕੱਲੀ ਖੇਤੀਬਾੜੀ?
ਨਹੀਂ ਜੀ, ਮੈਂ ਖੇਤੀਬਾੜੀ ਕਰਦਾ, ਮੈਂ ਡੀਜ਼ਲ ਮਕੈਨੀਕਲ ਦਾ ਕੰਮ ਵੀ ਕਰਦਾ ਤੇ ਵੀ ਮਸ਼ੀਨਾਂ ਜੀ ਬਿਜਲੀ ਦਾ ਵੀ ਮੈਂ ਕੰਮ ਕਰਦਾ, ਵੈਲਡਰ ਦਾ ਵੀ ਕੰਮ ਕਰਦਾ।
ਅੱਛਾ, ਮਸ਼ੀਨਾਂ ਰਿਪੇਅਰ ਕਰ ਲੈਂਦੇ ਹੋ? ਹੜ ਅਰਸ਼ ਮਾੜਾ ਆ ਜਾਓ, ਤੁਹਾਨੂੰ ਦਿਖਾਇਓ। ਆ ਪਾਣੀ ਦੇ ਭਰੇ ਵੇ ਆ ਸਾਰੇ ਆਸੇ ਪਾਸੇ, ਤੁਹਾਨੂੰ ਜਿੱਥੇ ਦਿਸਦਾ ਨਾ ਪਾਣੀ ਦਿਸਦਾ। ਇਹ ਹੁਣ ਤਾਂ ਘਟਿਆ ਤਿੰਨ ਫੁੱਟ, ਇਹ ਪਾਣੀ ਇੱਥੋਂ ਤੱਕ ਸੀ ਜਿੱਥੇ ਅਸੀਂ ਫਿਰਦੇ ਆ, ਇੱਥੋਂ ਹਨਾ ਗਾਂਹ ਤੱਕ ਸੀਗਾ।
ਹਾਂਜੀ, ਇੱਥੇ ਗਾਂਹ ਜੀ। ਹਾਂਜੀ, ਇਸ ਜਗ੍ਹਾ ਤੇ ਖਲੋਤੇ ਇੱਥੇ ਵੀ ਡੇਢ ਡੇਢ ਫੁੱਟ ਪਾਣੀ ਸੀ ਸਾਡੇ ਤਾਂ।
ਆ ਜਾ। ਹਾਂ, ਇੱਥੇ ਡੇਢ ਡੇਢ ਫੁੱਟ ਹਨਾ ਇੱਥੇ ਪਾਣੀ ਸੀ।
ਹਾਂਜੀ, ਉਹ ਗਾੜੀ ਲੱਗਾ।
ਇਹ ਬੰਦਾ ਕੀ ਕਰਦਾ ਇੱਥੇ ਰਾਤ ਨੂੰ ਨਾ, ਜਿੱਥੇ ਪੋਸੀਬਲ ਹੈਗਾ ਖੰਭੇ ਨਹੀਂ ਡਿੱਗੇ ਉੱਥੇ ਉਹ ਲਾਈਟ ਛੱਡਦੇ ਆ। ਕਿਸੇ ਦੀ ਲਾਈਟ ਖਰਾਬ ਹੋ ਜੇ ਇਹ ਬੰਦਾ ਠੀਕ ਕਰ ਦਿੰਦਾ। ਕਰੰਟ ਤੋਂ ਕਿਉਂ ਇੰਨਾ ਮੋਹ ਕਿਉਂ ਆ ਕਰੰਟ ਦਾ ਇੰਨਾ ਵੀਰੇ?
ਨਹੀਂ ਜੀ, ਮੈਂ ਜੀ ਆਪਾਂ ਨੂੰ ਤਜਰਬਾ ਹੋਇਆ ਸੀ ਚੀਜ਼ ਦਾ।
ਹਾਂ,
ਆਪਾਂ ਗਿੱਜਾਂ ਆਪਾਂ ਡਰੀਦਾ ਨਹੀਂ ਜੀ ਨੇ, ਜਿੰਨਾ ਚਿਰ ਦਾਣਾ ਪਾਣੀ ਕਰਮਾਂ 'ਚ ਉਹਨਾਂ 'ਚ ਛਕਣਾ, ਨਾ ਆਪਾਂ ਦਿਨ ਦਾ ਨਾ ਰਾਤ ਦਾ, ਭਾਵੇਂ ਹੱਥ ਨਾਲ ਮਰੋੜ ਦਿੱਤਾ ਨਾ ਮਰੋੜ ਦੀਏ।
ਤੇਰੀ ਗੋਭੀ ਦੀ ਪਨੀਰੀ ਦਾ ਕੀ ਬਣਿਆ ਬਾਈ?
ਬਾਹਰ ਕੋਈ ਜੋ ਕਰਮਾਂ 'ਚ ਹੁੰਦੀ ਰਹਿ ਜੇ, ਨਹੀਂ ਕਰਮਾਂ 'ਚ ਕੋਈ ਚੱਕਰ ਨਹੀਂ ਜੀ।
ਨਹੀਂ ਇੱਥੇ ਤਾਂ ਪਾਣੀ ਵੀ ਨਹੀਂ ਆਇਆ।
ਆ ਗਿਆ ਜੀ ਪਾਣੀ ਟੱ- ਟੱਪ ਗਏ ਇੱਥੇ ਉੱਪਰ ਟੱਪ ਗਿਆ ਜੀ ਪਾਣੀ।
ਅੱਛਾ ਇੱਥੇ ਆ ਗਏ ਸੀ, ਫਿਰ ਤਾਂ ਮਜਬੂਰੀ ਆ। ਮੈਂ ਕਿਹਾ ਕਿਤੇ ਇੱਥੇ ਪਾਣੀ ਵੀ ਨਹੀਂ ਆਇਆ, ਮੈਂ ਕਿਹਾ ਧਿਆਨ ਹੀ ਨਹੀਂ ਦੇ ਸਕੇ ਕਿਤੇ।
ਨਹੀਂ ਨਹੀਂ, ਟੱਪ ਗਿਆ ਸੀ ਪਾਣੀ ਪੂਰਾ ਜੀ।
ਓਕੇ, ਆਹ ਤੂੜੀ ਕਿਹਦੀ ਆ?
ਹਾਂਜੀ, ਇਹ ਤੂੜੀ ਇੱਕ ਲਾਗੇ ਘਰਾਂ ਦੀ ਲਵਾਈ ਸੀ, ਥਾਂ ਸੁੱਕਾ ਸੀ, ਲਾਗੇ ਭੈਣ ਭਰਾ ਲੈ ਜਾਣਗੇ।
ਹਾਂ, ਡੰਗਰ ਬੱਚਾ ਰੱਖਿਆ ਕਿੱਥੇ?
ਹਾਂਜੀ, ਡੰਗਰ ਬੱਛੇ ਵੇਖੇ ਲਾਗੇ ਬੱਛਾ ਉਹ ਆਹ ਗਾਵਾਂ ਆਪਣੀਆਂ।
ਦਿਖਾ ਸਾਨੂੰ। ਆ ਜਾ। ਹਾਂ, ਕਿੰਨਾ ਦੁੱਧ ਵੇਚਦਾ ਰੋਜ਼?
ਨਹੀਂ ਜੀ, ਬਸ ਦੋ ਤਿੰਨ ਕਿਲੋ ਦੁੱਧ ਹੁੰਦਾ, ਬਾਕੀ ਇਹਦੇ ਫੰਡਰ ਦੀ ਆ, ਉਹ ਤਾਂ ਮੱਝਾਂ ਬੱਝੀਆਂ ਹੋਈਆਂ।
ਆਪ ਹੀ ਪੀ ਜਾਂਦਾ? ਹਾਂ, ਅੱਛਾ,
ਹਾਂਜੀ
ਨਾ ਸਹੀ ਆ।
ਹਾਂਜੀ।
ਤੇ ਹੁਣ ਮੈਨੂੰ ਇਹ ਦੱਸ, ਫਿਰ ਮੈਂ ਉਹੀ ਗੱਲ ਪੁੱਛਦਾ ਯਾਰ, ਤੇ ਆਪਦਾ ਹੁਣ ਅੱਗੇ ਕੀ ਬਣੂ ਇੱਥੇ ਲੋਕਾਂ ਦਾ? ਲੋਕ
ਕੁਛ ਨਹੀਂ ਬਣਨਾ, ਵਧੀਆ ਕੁਛ ਨਹੀਂ। ਜਿੰਨਾ ਚਿਰ ਦਾਣਾ ਪਾਣੀ ਕੰਮ ਮਿਲੀ ਜਾਣਾ ਸਾਨੂੰ, ਕਿ ਸਾਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ ਮਾਸਾ ਵੀ।
ਤੈਨੂੰ ਘਬਰਾਹਟ ਨਹੀਂ ਹੁੰਦੀ ਯਾਰ ਕਦੇ ਕਦੇ?
ਨਾ, ਬਿਲਕੁਲ ਨਹੀਂ ਜੀ। ਸਾਡੇ ਘਰ ਪਹਿਲੀ ਵਾਰੀ ਹੋਇਆ। ਸਾਡੇ ਉੱਨੀ 'ਚ ਵੀ ਪਾਣੀ ਆਇਆ ਸੀ, ਇੱਕੀ 'ਚ ਵੀ ਪਾਣੀ ਆਇਆ, ਤੇਈ 'ਚ ਵੀ ਪਾਣੀ ਆਇਆ, ਅਠਾਸੀ 'ਚ ਵੀ ਆਇਆ, ਚੁਰਾਸੀ 'ਚ ਵੀ ਆਈ। ਅਸੀਂ ਉਹ ਰਲ ਚੁੱਕੇ ਹਾਂ ਜੀ ਇਸ ਚੀਜ਼ ਨਾਲ।
ਹੁਣ ਬਸ ਆਈ ਆ ਵੀ ਬਸ ਜੁੱਟ ਝੁੱਟ ਦੇਖਣਾ ਹੀ ਆ।
ਹਾਂ, ਵੇਖਣਾ ਕੋਈ ਚੱਕਰ ਨਹੀਂ ਜੀ। ਸਾਨੂੰ ਇਹ ਚੀਜ਼ ਦਾ ਕੋਈ ਨਹੀਂ ਕਿ ਕਈਆਂ ਨੂੰ ਹੁੰਦਾ ਵੀ ਅੱਧਾ ਕਿੱਲਾ ਗੋਭੀ ਮਰ ਗਈ ਜਾਂ ਕਣਕ ਮਰ ਗਈ ਜੀ, ਅਸੀਂ ਦਸ ਸਾਲ ਪਿੱਛੇ ਚੱਲ ਗਿਆ।
ਹਾਂ ਹੂੰ ਹਾਂ।
ਬਹੁਤ ਪਿੱਛੇ, ਸਾਨੂੰ ਇਹ ਚੀਜ਼ ਦਾ ਨਹੀਂ ਫਰਕ।
ਉਹ ਬਾਈ ਕਬੀਲਦਾਰ ਬੰਦਾ। ਇਹ ਬੇਟੀ ਆ?
ਨਹੀਂ, ਇਹ ਭਤੀਜੀ ਮੇਰੀ।
ਇਹ ਭਤੀਜੀ ਆ।
ਹਾਂਜੀ।
ਕਿੰਨਵੀਂ ਚ ਪੜ੍ਹਦੀ ਆ ਕੁੜੀਏ? ਸੈਵਨਥ ਚ। ਮੈਂ ਤਾਂ ਕਿਤੇ ਤੂੰ ਸੱਤਵੀਂ ਚ ਪੜ੍ਹਦੀ ਹੋਏਗੀ। ਹੈਂ, ਇਹਦਾ ਸੈਵਨਥ ਚ ਪੜ੍ਹਦੀ ਆ ਬਾਈ। ਅੱਛਾ, ਕਿਹੜੇ ਸਕੂਲ ਚ?
ਮੈਂ ਸਰਕਾਰੀ ਪੜ੍ਹਦੀ ਹਾਂ।
ਕਿੱਥੇ?
ਆ ਇੱਥੇ ਲੱਖ ਵਰਿਆਂ ਸਕੂਲ ਆ।
ਉਹ ਕਿੱਥੇ ਆ, ਕਿੰਨੀ ਕੁ ਦੂਰ ਆ?
ਆ ਲੱਖ ਵਰਿਆਂ ਹੀ ਆ।
ਲੱਖ ਪਿੰਡ ਆ?
ਇਹ ਇਹ ਦੋ ਢਾਈ ਕਿਲੋਮੀਟਰ ਪਿਆ।
ਅੱਛਾ, ਇੱਕ ਤੁਹਾਡਾ ਇੱਧਰ ਵੀ ਸਕੂਲ ਵੀ ਡੁੱਬਿਆ ਪਿਆ, ਉਹ ਕਿਹੜਾ ਸਕੂਲ ਹੈ?
ਉਹ ਬਹੁਤ ਬੜਾ ਸਕੂਲ।
ਉਹ ਬਾਹੂਪੁਰ ਦਾ।
ਹਾਂਜੀ।
ਠੀਕ ਆ।
ਹਾਂਜੀ।
ਉੱਥੇ ਪੜ੍ਹਾਈ ਜ਼ਿਆਦਾ ਵਧੀਆ?
ਨਹੀਂ ਹੈਗੀ, ਉੱਥੇ ਵੀ ਸਹੀ ਆ ਪੜ੍ਹਾਈ।
ਹਾਂ।
ਤੇ ਘਰ ਦੇ ਕਹਿੰਦੇ ਤੈਨੂੰ ਇੱਥੇ ਲਾਉਣਾ, ਤੇ ਮੈਂ ਜਿੱਥੇ ਮਰਜ਼ੀ ਲਾ ਲਓ ਮੈਨੂੰ, ਮਨਜ਼ੂਰ ਆ।
ਅੱਛਾ, ਉਹ ਪਾਣੀ ਇੰਨਾ ਤਾਂ ਤੈਨੂੰ ਕਦੇ ਕਦੇ ਆਏ ਨਹੀਂ, ਕੋਈ ਡਰ ਨਹੀਂ ਲੱਗਦਾ ਕਦੇ ਪਾਣੀ?
ਹਾਂਜੀ।
ਨਹੀਂ ਜੀ, ਇਹਨੂੰ ਕੋਈ ਫਰਕ ਨਹੀਂ ਤਾਂ।
ਨਹੀਂ ਨਹੀਂ, ਕੋਈ ਫਰਕ ਨਹੀਂ।
ਕਿਉਂ?
ਪਾਣੀ ਦੋ ਹਜ਼ਾਰ ਤੇਈ ਚ ਵੀ ਤਾਂ ਆਇਆ ਹੀ ਸੀ ਤੇ ਹੁਣ ਵੀ ਆ ਗਿਆ।
ਲੈ ਇਹ ਤੂੰ ਅੱਡ ਹੁਣ ਇਹਦੇ ਨਾਲ ਅੱਡ ਕਰ।
ਹਾਂਜੀ।
ਕਿੱਡੀ ਕਿਸੇ।
ਮੈਂ ਉਹ ਹੈਗੀ ਸੀ, ਅ, ਮੈਂ ਮਤਲਬ ਕਿ ਉਹ ਦਸਾਂ ਸਾਲਾਂ ਦੀ ਹੈਗੀ ਸੀ।
ਅੱਛਾ, ਤੇ ਫਸਲਾਂ ਇੰਨੀਆਂ ਖਰਾਬ ਹੋ ਗਈਆਂ, ਸਾਰਾ ਕੁਝ ਹੋ ਗਿਆ ਫਿਰ?
ਹਾਂਜੀ, ਹੁਣ ਬਾਰਾਂ ਦੀ ਆ। ਫੇਰ ਫਸਲਾਂ ਸਕੂਲਾਂ ਦਾ ਵੀ ਔਖਾ ਹੋ ਗਿਆ।
ਹਾਂ।
ਤੇ ਪਹਿਲਾਂ ਦੋ ਤਿੰਨ ਦਿਨ ਚਾਚੂ ਛੱਡ ਕੇ ਆਇਆ ਸੀ, ਤੇ ਫਿਰ ਪਾਣੀ ਜ਼ਿਆਦਾ ਆ ਗਿਆ ਸੀ, ਗੇਟਾਂ ਤੱਕ ਆ ਗਿਆ ਸੀ।
ਹਾਂਜੀ, ਪੁੱਤ ਕਰਦਾ ਇੱਕ ਮਿੰਟ ਫੋਨ ਕਰ,
ਤੇ ਮੰਮੀ ਕਹਿੰਦੀ ਦੋ ਤਿੰਨ ਦਿਨ ਰੁਕ ਕੇ ਚੱਲ ਜਾ।
ਪੁੱਤ ਕਰਦਾ ਇੱਕ ਮਿੰਟ ਰੁਕ ਜਾ।
ਅੱਛਾ,
ਹਾਂਜੀ।
ਹੁਸ਼ਿਆਰ ਆ ਤੂੰ ਪੜ੍ਹਾਈ 'ਚ?
ਹਾਂਜੀ।
ਉਹ ਤਾਂ ਪਤਾ ਕੁੜੀਆਂ ਹੁਸ਼ਿਆਰ ਹੀ ਹੁੰਦੀਆਂ ਭਰਾਵੋ, ਇੱਥੇ ਮੁੰਡਿਆਂ ਦੀਆਂ ਬ੍ਰੇਕਾਂ ਲੱਗੀਆਂ ਰਹਿੰਦੀਆਂ ਵਿਚਾਰਿਆਂ ਦੀਆਂ।
ਹਾਂਜੀ।
ਆਹ ਦੇਖੋ। ਅੱਛਾ, ਫਿਰ ਘਰੇ ਵੀ ਕੰਮ ਆ ਹੋਣਾ ਤਾਂ ਇੱਥੇ ਘਰੇ ਆ ਤੂੰ ਫ੍ਰੀ ਆ ਹੁਣ, ਪੜ੍ਹਦੀ ਹੁੰਨੀ ਆ ਕਿ ਘਰੇ ਕੰਮ ਕਰਾਉਣੀ ਆ?
ਨਹੀਂ, ਪੜ੍ਹਦੀ ਆ, ਨਾਲੇ ਮੰਮੀ ਨਾਲ ਵੀ ਹੈਲਪ ਕਰਾਈਦੀ ਆ ਤੇ ਕੰਮ ਵੀ ਘਰ ਦਾ ਕਰੀਦਾ ਵਾ ਤੇ ਪੜ੍ਹੀਦਾ ਵੀ ਆ।
ਹੂੰ।
ਔਨਲਾਈਨ ਕਲਾਸਾਂ ਲੱਗਦੀਆਂ ਉੱਦਾਂ।
ਅੱਛਾ, ਆਨਲਾਈਨ ਪੜ੍ਹ ਲੈਂਦੇ ਹੋ ਮੋਬਾਈਲ ਤੇ?
ਹਾਂਜੀ। ਹਾਂਜੀ।
ਮੋਬਾਈਲ ਤਾਂ YouTube ਦੇਖਣ ਵਾਸਤੇ ਹੁੰਦਾ।
ਨਹੀਂ ਨਹੀਂ, ਇਹ ਕੰਮ ਵੀ ਕਰੀਦਾ। ਫੋਨ ਤੇ ਮੇਰਾ ਭਰਾ ਦੇਖਣ ਲਈ ਦਿੰਦਾ ਨਹੀਂ, ਉਹ ਸਿਰਫ ਕੰਮ ਕਰਨ ਲਈ ਦਿੰਦਾ। ਕਹਿੰਦਾ ਕੁੜੀਆਂ ਦੀਆਂ ਅੱਖਾਂ ਨਿਕਲ ਜਾਊਗੀਆਂ, ਤੁਸੀਂ ਨਿਗਾਹ ਘੱਟ ਜਾਊਗੀ। ਮੈਂ ਕਿਹਾ ਨਹੀਂ ਕੋਈ ਨਾ, ਚੱਲ ਤੂੰ ਮੈਨੂੰ ਕੰਮ ਲਈ ਦੇ ਦੇ, ਇੰਨਾ ਹੀ ਵਾਧੂ ਸ਼ੁਕਰ ਤੇਰਾ।
ਜਵਾਕ ਯਾਰ ਕਿੰਨੇ ਹੌਸਲੇ ਵਾਲੇ ਯਾਰ, ਕਿੰਨੇ।
ਹਾਂਜੀ।
ਚਾਹ ਚਾਹ ਪੀ ਬੰਦੇ।
ਨਹੀਂ ਪਿਓ ਨਹੀਂ ਬਣਾ ਬਣਾ।
ਹਾਂ। ਤੇ ਨਹੀਂ ਚਾਹ ਬਾਈ ਕੋਈ ਉਹ ਯਾਰ ਬਾਈ ਕੋਈ ਗੱਲ ਨਹੀਂ, ਚਾਹ ਚਾਹ ਨੂੰ ਕੀ ਯਾਰ।
ਇਹ ਕਾਫੀ ਇੱਕ ਦੋ ਮਿੰਟ ਤੱਕ ਨਹੀਂ, ਉਹ ਇੱਕ ਮੈਂ ਦਊਂਗਾ ਕੋਈ ਚੀਜ਼ ਉਹ ਚੀਜ਼।
ਉਹ ਇਹ ਇਹ ਵੀ ਦੇਖ ਲਓ, ਉਹ ਬਾਈ ਲੰਘ ਕੇ ਗਿਆ, ਇਹਨਾਂ ਦੇ ਖੇਤ ਡੁੱਬੇ ਵੇ ਆ, ਉਹ ਬਾਈ ਸਾਨੂੰ ਕਹਿੰਦਾ ਕਹਿੰਦਾ ਚਾਹ ਪੀਣੀ ਆ।
ਪਿਆਉਣੇ ਆ, ਚਾਹ ਧਰਦੇ ਆ।
ਨਰਮਾ ਬਣਾ ਕੇ ਵੀ ਬਣਾ ਦੋ ਕਰ।
ਯਾਰ ਠੀਕ ਆ ਬਾਈ, ਧੰਨ ਆ ਇਹ ਲੋਕ।
ਹਾਂ।
ਤੂੰ ਵੀ ਬਣਾ ਲੈਣੀ ਆ ਚਾਹ?
ਹਾਂਜੀ।
ਅੱਛਾ, ਸਵਾਦ ਬਣਾ ਲੈਣੀ ਆ।
ਹਾਂਜੀ। ਸਵਾਦ ਬਣਾ ਲਈਦੀ ਆ।
ਹੁਣ ਕੁੜੀ ਚਾਹ ਬਣਾ ਕੇ, ਕੌਫੀ ਵੀ ਨਹੀਂ, ਚਾਹ ਵੀ ਬਣਾ ਕੇ ਦੋ ਤੁਹਾਨੂੰ।
ਅੱਛਾ, ਤੁਸੀਂ ਦੋਨੇ, ਤੂੰ ਆਦੇ ਚਾਚੇ ਨਾਲ ਕੰਮ ਕਰਾਉਣ ਜਾਇਆ ਕਰੇ ਤਾਂ ਸਾਰਾ ਦਿਨ ਕੰਮ ਕਰਾਈ ਜਾਂਦਾ ਉੱਥੇ, ਲੋਕਾਂ ਦੀ ਸੇਵਾ ਕਰਦਾ।
ਹਾਂਜੀ।
ਉਹ ਉੱਥੇ ਤਾਂ ਕਰਾਉਂਦਾ, ਸੇਵਾ ਤਾਂ ਕਰਦਾ, ਵਾਧੂ ਕਰਦਾ ਸੇਵਾ।
ਹਾਂ
ਸੌਂਦਾ ਤਾਂ ਇੱਕ ਘੰਟਾ ਜਾਂ ਅੱਧਾ ਘੰਟਾ ਸੌਣਾ ਵਾ, ਸਾਰੀ ਦਿਹਾੜੀ ਸੇਵਾ 'ਚ ਲੱਗਦਾ ਵਾ।
ਹਾਂ,
ਸੇਵਾ ਬਹੁਤ ਕਰਦਾ ਚਾਚਾ ਮੇਰਾ।
ਵਧੀਆ ਲੱਗਦਾ ਤੈਨੂੰ?
ਹਾਂਜੀ।
ਲੱਗਿਆ ਪਿਆ ਹੈ ਚਾਚਾ।
ਹਾਂਜੀ।
ਚਲੋ ਬਹੁਤ ਧੰਨਵਾਦ, ਜਿਉਂਦਾ ਰਹਿ ਪੁੱਤ। ਠੀਕ ਹੈ ਜੀ। ਹਾਂਜੀ ਹਾਂਜੀ, ਅੱਛਾ ਅੱਛਾ, ਨਹੀਂ ਸਾਰਾ ਕੁਝ ਰੱਖਣਾ ਚਾਹੀਦਾ ਜੀ, ਬਿਲਕੁਲ।
ਉਹ ਚੱਕੀ ਇਹ ਘਰ ਰੱਖੇ ਸਭ। ਚੱਕਾ ਤੌਲੀਆ ਵੀ ਪ- ਮਿੱਟੀ ਵਾਲੀ ਵੀ ਪਰ ਮਿੱਟੀ ਪਾਉਣ ਵਾਲਾ ਜੀ ਲੋਡਰ ਮੇਰੇ ਕੋਲ ਰੱਖਿਆ। ਹਾਂਜੀ।
ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਇਹੀ ਕਹਾਣੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ ਕਿ ਲੋਕ ਉਹ ਵੀ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਭ ਕੁਝ ਗਿਆ, ਠੀਕ ਆ, ਉਹ ਵੀ ਸੱਚ ਆ, ਸੱਚ ਆ, ਪਰ ਯਾਰ ਆ ਵੀ ਤਾਂ ਸੂਰਮੇ ਹੈਗੇ ਆ ਨਾ ਜਿਹੜੇ ਕਹਿੰਦੇ ਕੋਈ ਨਹੀਂ ਬਾਈ ਐਤਕੀ ਤਾਂ ਝੱਟ ਦੇਖਾਂਗੇ।